ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਬਹੁਤ ਸੋਹਣੇ ਵੀਰੇ ਵਰਕ ਵਾਲੇ ਸੂਟ ਨੇ, KHALSA CLOTH HOUSE, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ। ਦੇਖੋ, ਬਹੁਤ ਸੋਹਣੇ ਸੋਹਣੇ ਦੁਪੱਟਿਆਂ ਤੇ ਵੀ ਵਰਕ ਹੋਇਆ ਹੋਇਆ, ਕੱਟ ਵਰਕ ਹੋਇਆ ਹੋਇਆ, ਲਾਈਨਿੰਗ ਵਾਲਾ ਦੁਪੱਟਾ, ਬਹੁਤ ਸੋਹਣਾ ਸੋਹਣਾ ਬੁਟੀਕ ਟਾਈਪ ਹੀ ਵਰਕ ਹੈ। ਲੰਬਾਈ ਵੀ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਰੱਖ ਲਿਓ। 5 ਮੀਟਰ ਆਲ ਓਵਰ ਮਸਲੀਨ ਦੇ ਸੂਟ ਨੇ ਇਹ। ਇਹਨਾਂ ਦਾ ਰੇਟ ਵੀਰੇ ਲੱਗੂਗਾ 500 ਰੁਪਏ ਦਾ ਇੱਕ ਸੂਟ, ਦੋ ਸੂਟ ਲੱਗਣਗੇ ਇਹ 900 ਰੁਪਏ ਦੇ ਵਿੱਚ। 900 ਰੁਪਏ ਦੇ ਵਿੱਚ ਦੋ ਸੂਟ ਤੇ ਵਿੱਚੇ ਵਰਕ ਹੋਇਆ ਹੋਇਆ ਸੂਟਾਂ ਤੇ ਨਾਲ ਇਸ ਤਰ੍ਹਾਂ ਦੇ ਸਾਰਿਆਂ ਦੇ ਦੁਪੱਟੇ ਰਹਿਣ ਵਾਲੇ ਆ। ਰੰਗ ਡਿਜ਼ਾਈਨ ਇਹਦੇ ਵਿੱਚ ਜਿੰਨੇ ਕਹੋਗੇ ਉਨੇ ਦੇ ਦਾਂਗੇ ਆਪਾਂ ਤੁਹਾਨੂੰ। 900 ਦੇ ਦੋ ਸੂਟ ਕਢਾਈ ਵਾਲੇ, ਵਿੱਚ ਸੂਟ ਤੇ ਕਢਾਈ, ਦੁਪੱਟੇ ਤੇ ਵੀ ਕਢਾਈ, ਜਿੰਨੇ ਸੂਟ ਕਹੋਗੇ ਉਨੇ ਸੂਟ ਤੁਹਾਨੂੰ ਮਿਲ ਜਾਣਗੇ ਇਹ। ਦੇਖੋ ਜੀ, ਜਿੰਨੇ ਮਰਜ਼ੀ ਆ ਕੇ ਤੁਸੀਂ ਸਾਡੇ ਤੋਂ ਸੂਟ ਇਹ ਬਾਏ ਕਰ ਸਕਦੇ ਹੋ ਵੀਰੇ। ਬਹੁਤ ਸੋਹਣੀ ਚੀਜ਼ ਹੈ, ਫੁੱਲ ਫਾਇਦਾ, 900 ਰੁਪਏ ਦੇ ਵਿੱਚ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।